ਪ੍ਰਕਾਰ ਦੀ ਤੁਹਾਨੂੰ ਜੇ ਕੋਈ ਵੀ ਲੋੜ ਹੈ ਤਾਂ ਉਹ ਸਾਨੂੰ ਤੁਸੀਂ ਸਾਡੇ ਧਿਆਨ ਵਿੱਚ ਲਿਆਓ, ਤਾਂ ਅਸੀਂ ਉਹ ਮਾਣਯੋਗ ਪ੍ਰਧਾਨ ਸਾਹਿਬ ਵੱਲੋਂ ਜੋ ਸਾਨੂੰ ਆਦੇਸ਼ ਨੇ।
ਤਕਰੀਬਨ ਅੱਧਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ। ਉੱਥੇ ਹੀ ਸੰਗਰੂਰ ਜ਼ਿਲ੍ਹੇ ਦੇ ਮੂਣਕ ਇਲਾਕੇ ਵਿੱਚ ਘੱਗਰ ਖਤਰੇ ਨਿਸ਼ਾਨ ਤੋਂ ਤਕਰੀਬਨ ਢਾਈ ਫੁੱਟ ਅ, ਚੱਲ ਰਿਹਾ ਹੈ। ਤਕਰੀਬਨ ਦਸ ਪਿੰਡਾਂ ਦੇ ਲੋਕਾਂ ਵੱਲੋਂ S G P C ਨੂੰ ਇੱਕ ਲੈਟਰ ਰਾਹੀਂ ਮਦਦ ਲਈ ਚਿੱਠੀ ਲਿਖੀ ਗਈ ਸੀ, ਜਿਸ ਦੌਰਾਨ ਮੈਨੇਜਰ ਰਜਿੰਦਰ ਸਿੰਘ ਨਾਨਕੀਆਣਾ ਸਾਹਿਬ ਨੇ ਚਿੱਠੀ S G P C ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੱਕ ਪਹੁੰਚਾਈ ਹੈ ਤੇ ਤਿੰਨ ਲੀਟਰ ਤੇਲ ਦੀ ਪ੍ਰਵਾਨਗੀ ਲੈ ਕੇ ਮੂਣਕ ਇਲਾਕੇ ਵਿੱਚ ਦੋ ਹਜ਼ਾਰ ਲੀਟਰ ਤੇਲ ਲੋੜ ਅਨੁਸਾਰ ਦਿੱਤਾ ਜਾਵੇ। ਜਿਸ ਤੋਂ ਬਾਅਦ ਪ੍ਰਵਾਨਗੀ ਵਾਲੀ ਚਿੱਠੀ ਤੋਂ ਰਾਜਨੀਤਿਕ ਧਿਰ ਵੱਲੋਂ ਚੁੱਕੇ ਗਏ ਸਵਾਲਾਂ ਦਾ ਜਵਾਬ ਦੇਣ ਲਈ ਅੱਜ ਅ, ਜਿਹੜੇ ਕਿ ਅ, ਗੁਰਦੁਆਰਾ ਸਾਹਿਬ ਦੇ ਮੈਨੇਜਰ ਨੇ ਜਿਹੜੇ ਰਜਿੰਦਰ ਸਿੰਘ, ਉਹ ਮੀਡੀਆ ਸਾਹਮਣੇ ਆਏ ਨੇ।
ਸਿੱਖ ਸੰਗਤਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖਾਂ ਦੀ ਵਾਹਦ ਨੁਮਾਇੰਦਾ ਜਮਾਤ ਹੈ। ਜਿੱਥੇ ਕਿਤੇ ਵੀ ਕੋਈ ਸੁਨਾਮੀ ਆਈ ਹੈ, ਉੱਥੇ ਮਨੁੱਖਤਾ ਦੀ ਸੇਵਾ ਦੇ ਲਈ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਰੋਲ ਅਦਾ ਕੀਤਾ ਹੈ। ਹੁਣ ਵੀ ਜੋ ਮੌਜੂਦਾ ਹਾਲਾਤਾਂ ਦੇ ਵਿੱਚ ਪਿਛਲੇ ਸਮੇਂ ਤੋਂ ਇੱਕ ਮੈਨ ਮੈਨ ਜੋ ਹੜ੍ਹਾਂ ਦੀ ਜਿਹੜੀ ਕਰੋਪੀ ਆ ਪੰਜਾਬ ਦੇ ਕੁਝ ਜ਼ਿਲ੍ਹਿਆਂ 'ਚ ਚੱਲ ਰਹੀ ਹੈ, ਉੱਥੇ ਵੀ ਮਾਣਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਜਿੱਥੇ ਆਪ ਮੂਹਰੇ ਹੋ ਕੇ ਜਿਹੜੇ ਵੀ ਹੜ੍ਹਾਂ ਦੀ ਮਾਰ 'ਚ ਸਾਡੇ ਭਰਾ ਆਏ ਨੇ, ਉਹਨਾਂ ਨੂੰ ਵੱਖ-ਵੱਖ ਸਹੂਲਤਾਂ, ਜਿਵੇਂ ਕੋਈ ਮੈਡੀਕਲ ਦੀ ਸਹੂਲਤ, ਕੋਈ ਰਾਸ਼ਨ ਦੀ ਸਹੂਲਤ ਜਾਂ ਕਿਸੇ ਵੀ ਪ੍ਰਕਾਰ ਦੀ ਜਿੱਥੇ ਵੀ ਪਤਾ ਲੱਗਦਾ ਵੀ ਇਸ ਚੀਜ਼ ਦੀ ਜ਼ਰੂਰਤ ਹੈ, ਉਹਨੂੰ ਮੁਹੱਈਆ ਕਰਾਉਣ ਦੇ ਲਈ ਆਪ ਅੱਗੇ ਹੋ ਕੇ ਮੋਹਰੀ ਰੋਲ ਅਦਾ ਕਰ ਰਹੇ ਨੇ। ਉੱਥੇ ਨਾਲ ਹੀ ਸਾਨੂੰ ਸਾਰਿਆਂ ਨੂੰ ਜਿੰਨੇ ਜਿੰਨੇ ਵੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰਦੁਆਰਾ ਸਾਹਿਬਾਨ ਆਉਂਦੇ ਨੇ, ਉਹਨਾਂ ਸਾਰੇ ਮੈਨੇਜਰ ਸਾਹਿਬਾਨਾਂ ਨੂੰ ਇਹ ਹਦਾਇਤਾਂ ਨੇ ਵੀ ਜਿੱਥੇ ਕਿਤੇ ਵੀ ਕੋਈ ਸੰਗਤਾਂ ਦੀ ਮੰਗ ਆਉਂਦੀ ਹੈ ਕਿਸੇ ਵੀ ਪ੍ਰਕਾਰ ਦੀ, ਚਾਹੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਰਿਹਾਇਸ਼ ਦਾ ਕੋਈ ਲੋੜ ਆ ਕਿਸੇ ਨੂੰ, ਜਾਂ ਕਿਸੇ ਨੂੰ ਕੋਈ ਰਾਸ਼ਨ ਦੀ ਲੋੜ ਆ, ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਲੋੜ ਆ, ਉੱਥੇ ਹਰੇਕ ਤਰ੍ਹਾਂ ਦੀ ਜਿਹੜੀ ਉਹਨਾਂ ਨੂੰ ਸਹਾਇਤਾ ਕੀਤੀ ਜਾਵੇ। ਉਸੇ ਲੜੀ ਦੇ ਤਹਿਤ ਹੀ ਪਿਛਲੇ ਦਿਨੀਂ ਸਾਡੇ ਕੋਲੇ ਮੂਣਕ ਏਰੀਏ ਤੋਂ ਸਮੁੱਚੇ ਪਿੰਡਾਂ ਦੇ ਵਿੱਚੋਂ ਤਕਰੀਬਨ ਸੱਤ ਅੱਠ ਪਿੰਡਾਂ ਦੇ ਵਿੱਚੋਂ ਇੱਕ ਮੰਗ ਆਈ ਹੈ ਵੀ ਜਿਹੜਾ ਇਹ ਉਸ ਇਲਾਕੇ ਦੇ ਵਿੱਚ ਘੱਗਰ ਦਾ ਜਿਹੜਾ ਦਰਿਆ ਹੈਗਾ ਉਹ ਵਗ ਰਿਹਾ ਹੈਗਾ, ਉਹਦਾ ਪਾਣੀ ਆ ਉਹ ਖਤਰੇ ਦੀ ਨਿਸ਼ਾਨੀ ਤੋਂ ਉੱਪਰ ਚੱਲ ਰਿਹਾ। ਉਹਨਾਂ ਦੇ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਪਿੰਡਾਂ ਦੀ ਸੰਗਤ ਵੱਲੋਂ ਆਪਣੇ ਟਰੈਕਟਰ ਲਾ ਕੇ ਉਹਦੇ ਬੰਨਾਂ ਨੂੰ ਮਜ਼ਬੂਤ ਕਰਨ ਲਈ ਪਿਛਲੇ ਕਈ ਦਿਨਾਂ ਤੋਂ ਉੱਥੇ ਟਰੈਕਟਰਾਂ ਦਾ ਜਿਹੜਾ ਉਹ ਕੰਮ ਚੱਲ ਰਿਹਾ ਸੀ ਅਤੇ ਸਾਨੂੰ ਵੀ ਉਹਨਾਂ ਵੱਲੋਂ ਮੰਗ ਆਈ ਸੀ ਵੀ ਸਾਨੂੰ ਕੁਛ ਟਰੈਕਟਰਾਂ ਦੇ ਵਿੱਚ ਡੀਜ਼ਲ ਪਾਉਣ ਦੀ ਜਿਹੜੀ ਹੈ ਉਹ ਸਾਨੂੰ ਸਹਾਇਤਾ ਸਾਡੀ ਕੀਤੀ ਜਾਵੇ, ਅਤੇ ਅਸੀਂ ਉਹਨਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਫੌਰੀ ਤੌਰ 'ਤੇ ਮਾਣਯੋਗ ਪ੍ਰਧਾਨ ਸਾਹਿਬ ਨਾਲ ਅਸੀਂ ਇਸ ਗੱਲ 'ਤੇ ਗੱਲ ਕੀਤੀ ਅਤੇ ਦਫ਼ਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਖੇ ਇੱਕ ਲੈਟਰ ਲਿਆ, ਮੰਗ ਕੀਤੀ ਵੀ ਸਾਨੂੰ ਤਿੰਨ ਹਜ਼ਾਰ ਜਿਹੜਾ ਲੀਟਰ ਡੀਜ਼ਲ ਹੈ ਵੀ ਉਹ ਮੂਣਕ ਸਾਈਡ ਘੱਗਰ ਦੇ ਉੱਤੇ ਸੰਗਤਾਂ ਨੂੰ ਦੇਣ ਦੀ ਜਿਹੜੀ ਉਹ ਆ ਮੰਗ ਆਈ ਆ, ਵੀ ਉਹਦੇ ਬਾਰੇ ਸਾਨੂੰ ਕੋਈ ਪ੍ਰਵਾਨਗੀ ਦਿੱਤੀ ਜਾਵੇ। ਤਾਂ ਮਾਣਯੋਗ ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਕੱਤਰ ਸਾਹਿਬ ਨੇ ਜਲਦੀ ਹੀ ਸਾਡੀ ਉਹ ਮੰਗ ਨੂੰ ਸਵੀਕਾਰ ਕਰਦਿਆਂ ਸਾਨੂੰ ਤਿੰਨ ਹਜ਼ਾਰ ਜਿਹੜਾ ਡੀਜ਼ਲ ਹੈ ਉਹਦੀ ਪ੍ਰਵਾਨਗੀ ਜਿਹੜੀ ਦੇ ਦਿੱਤੀ ਗਈ। ਉਹ ਅਸੀਂ ਮਿਤੀ ਨੌ ਤਰੀਕ ਨੂੰ ਇਸ ਗੁਰਦੁਆਰਾ ਸਾਹਿਬ ਦੇ ਟੈਂਕਰ ਦੇ ਵਿੱਚ ਡੀਜ਼ਲ ਪਵਾ ਕੇ, ਜਿਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਫਲੈਕਸ ਲੱਗੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫਲੈਕਸ ਲੱਗੇ ਨੇ, ਉਹ ਦੋ ਹਜ਼ਾਰ ਲੀਟਰ ਅਸੀਂ ਆਪਣੇ ਸਮੁੱਚੇ ਸਟਾਫ ਦੇ ਨਾਲ ਮਾਣਯੋਗ ਮੈਂਬਰ ਸਾਹਿਬਾਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜਾ ਉਹ ਡੀਜ਼ਲ ਉੱਥੇ ਵੱਖ-ਵੱਖ ਪਿੰਡਾਂ ਦੀਆਂ ਜਿਹੜੀਆਂ ਸੰਗਤਾਂ ਨੂੰ ਉਹ ਅਸੀਂ ਪਵਾ ਕੇ ਉੱਥੇ ਦੇ ਕੇ ਆਏ ਹਾਂ। ਕਿਸੇ ਨੂੰ ਦੋ ਸੌ ਲੀਟਰ ਦਿੱਤਾ, ਕਿਸੇ ਨੂੰ ਵੀਹ ਲੀਟਰ, ਕਿਸੇ ਨੂੰ ਹਜ਼ਾਰ ਆਪਣਾ ਸੌ ਲੀਟਰ, ਕਿਸੇ ਨੂੰ ਪੰਜਾਹ ਲੀਟਰ ਉਹ ਉਹ ਦਿੱਤਾ ਗਾ। ਅਤੇ ਗਾਹਾਂ ਤੋਂ ਵੀ ਉਹਨਾਂ ਸਮੁੱਚੀਆਂ ਸੰਗਤਾਂ ਨੂੰ ਇਹ ਵਿਸ਼ਵਾਸ ਅਤੇ ਅਪੀਲ ਕਰਕੇ ਆਏ ਹਾਂ ਵੀ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਜੇ ਕੋਈ ਵੀ ਲੋੜ ਹੈ ਤਾਂ ਉਹ ਸਾਨੂੰ ਤੁਸੀਂ ਸਾਡੇ ਧਿਆਨ ਵਿੱਚ ਲਿਆਓ, ਤਾਂ ਅਸੀਂ ਉਹ ਮਾਣਯੋਗ ਪ੍ਰਧਾਨ ਸਾਹਿਬ ਵੱਲੋਂ ਜੋ ਸਾਨੂੰ ਆਦੇਸ਼ ਨੇ, ਜੋ ਸਾਨੂੰ ਹੁਕਮ ਹੋਏ ਨੇ, ਉਹਨਾਂ ਦੀ ਇੰਨ ਬਿੰਨ ਪਾਲਣਾ ਕਰਕੇ ਤੁਹਾਨੂੰ ਹਰੇਕ ਪ੍ਰਕਾਰ ਦੀ ਤੁਹਾਡੀ ਅਸੀਂ ਸਹਾਇਤਾ ਕਰਾਂਗੇ। ਜਿੱਥੇ ਅਸੀਂ ਇਹ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਉਸ ਸੰਸਥਾ ਦੇ ਵਿੱਚ ਕੰਮ ਕਰਦੇ ਹਾਂ ਜਿਹੜੀ ਇਹ ਸੰਸਥਾ ਗਰੀਬਾਂ ਦੀ, ਮਜ਼ਲੂਮਾਂ ਦੀ ਰੱਖਿਆ ਕਰਨ ਦੇ ਲਈ ਬਣੀ ਹੋਈ ਹੈ, ਉੱਥੇ ਹੀ ਇਸ ਗੁਰਦੁਆਰਾ ਸਾਹਿਬ ਆ ਜਿਹੜਾ ਇਹ ਸੰਗਤਾਂ ਨਾਲ ਚੱਲ ਰਿਹਾ, ਜਿਹੜੀ ਇਹ ਸਾਡੇ ਮਾਣਯੋਗ ਪ੍ਰਧਾਨ ਸਾਹਿਬ ਵੱਲੋਂ ਕੱਲ੍ਹ ਇੱਕ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਇੱਕ ਵੱਡੇ ਮਤੇ ਲਿਆਂਦੇ ਗਏ ਨੇ, ਵੱਡੇ ਐਲਾਨ ਕੀਤੇ ਗਏ ਨੇ ਵੀ ਜੋ ਵੀ ਕਿਸੇ ਵੀ ਭਰਾ ਦੀ ਕੋਈ ਜ਼ਮੀਨ ਜਿਹੜੀ ਹੜ੍ਹਾਂ ਦੇ ਨਾਲ ਉਹ ਖਰਾਬ ਹੋ ਗਈ, ਕਿਸੇ ਦਾ ਮਕਾਨ ਖਰਾਬ ਹੋ ਗਿਆ, ਉਹਦੇ ਲਈ ਅਸੀਂ ਅੱਠ ਲੱਖ ਜਿਹੜਾ ਲੀਟਰ ਡੀਜ਼ਲ ਹੈ ਉਹ ਵੀ ਅਸੀਂ ਮੁਹੱਈਆ ਕਰਾਵਾਂਗੇ ਜ਼ਮੀਨਾਂ ਪੱਧਰ ਕਰਨ ਵਾਸਤੇ, ਅਤੇ ਉੱਥੇ ਨਾਲ ਹੀ ਅਸੀਂ ਕੋਈ ਮੈਡੀਕਲ ਦੇ ਜਿਹੜੇ ਕੈਂਪ ਨੇ ਉਹ ਵੀ ਲਗਾਵਾਂਗੇ। ਅਤੇ ਜਿਹੜੇ ਸਾਡੇ ਕਿਸਾਨ ਭਰਾ ਨੇ ਜਿਨ੍ਹਾਂ ਦੀਆਂ ਫਸਲਾਂ ਇਸ ਹੜ੍ਹਾਂ ਕਾਰਨ ਬਰਬਾਦ ਹੋ ਗਈਆਂ, ਉਹਨਾਂ ਦੀ ਫਸਲਾਂ ਨੂੰ ਕਣਕ ਦੀ ਬਿਜਾਈ ਲਈ ਅਸੀਂ ਵਧੀਆ ਕੁਆਲਿਟੀ ਦੇ ਜਿਹੜੇ ਕਣਕ ਦੇ ਬੀਜ ਨੇ ਉਹ ਵੀ ਅਸੀਂ ਮੁਹੱਈਆ ਕਰਾਵਾਂਗੇ। ਉੱਥੇ ਅਸੀਂ ਨਾਲ ਹੀ ਇੱਕ ਸਾਨੂੰ ਕੱਲ੍ਹ ਸੋਸ਼ਲ ਮੀਡੀਆ 'ਤੇ ਇੱਕ ਇਹ ਪਤਾ ਲੱਗਿਆ ਵੀ ਕੱਲ੍ਹ ਜਿਹੜਾ ਅਸੀਂ ਉੱਥੇ ਡੀਜ਼ਲ ਮੂਣਕ ਏਰੀਏ ਦੇ ਵਿੱਚ ਦੇ ਕੇ ਆਏ ਹਾਂ, ਕੁਛ ਸਾਡੇ ਹੀ ਕੁਝ ਸਿਆਸੀ ਪਾਰਟੀਆਂ ਉਸ ਡੀਜ਼ਲ ਵੰਡਣ ਨੂੰ ਸਿਆਸੀ ਧਿਰ ਨਾਲ ਜੋੜ ਰਹੀਆਂ ਨੇ, ਜਦੋਂ ਕਿ ਇਹ ਬਿਲਕੁਲ ਬੇਬੁਨਿਆਦ ਨੇ ਗੱਲਾਂ, ਕਿਉਂਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਸਾਰਿਆਂ ਦੀ ਸਰਬ ਸਾਂਝੀ ਆ ਗਈ, ਉਹ ਕਿਸੇ ਇੱਕ ਧਿਰ ਜਾਂ ਕਿਸੇ ਇੱਕ ਪਾਰਟੀ ਦੀ ਨਹੀਂ ਹੈਗੀ। ਇਹ ਜਿਹੜੀ ਸੰਸਥਾ ਹੈਗੀ ਕਿਤੇ ਵੀ ਮਨੁੱਖਤਾ ਦੇ ਕਿਤੇ ਵੀ ਭੀੜ ਪੈਂਦੀ ਆ, ਚਾਹੇ ਉਹ ਬਾਹਰਲੀਆਂ ਸਟੇਟਾਂ ਦੇ ਵਿੱਚ ਆ ਜਾਂ ਉਹ ਪੰਜਾਬ ਦੇ ਵਿੱਚ ਆ, ਤਾਂ ਇਹ ਸੰਸਥਾ ਸਾਡੀ ਮੋਹਰੀ ਰੋਲ ਅਦਾ ਹੋ ਕੇ ਕਰਦੀ ਹੈਗੀ, ਚਾਹੇ ਉਹ ਮੈਡੀਕਲ ਸਹੂਲਤਾਂ ਦੀ ਹੋਵੇ ਜਾਂ ਕਿਸੇ ਵੀ ਕਿਸਮ ਦੀ ਹੋਵੇ। ਇਸ ਕਰਕੇ ਮੈਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰੂੰਗਾ ਵੀ ਜੋ ਇਹ ਸਾਡੇ 'ਤੇ ਜੋ ਇਹ ਗਲਤ ਸਾਡਾ ਪ੍ਰਚਾਰ ਇਸ ਸੰਸਥਾ ਦਾ ਕਰ ਰਹੇ ਨੇ ਉਹ ਬਿਲਕੁਲ ਬੇਬੁਨਿਆਦ ਨੇ। ਮੈਂ ਆਪ ਸਮੁੱਚੀ ਪ੍ਰੈਸ ਦੇ ਮਾਧਿਅਮ ਰਾਹੀਂ ਵੀ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਵੀ ਕਰੂੰਗਾ ਕਿ ਵੀ ਇਹੋ ਜਿਹੇ ਬੇਬੁਨਿਆਦ ਇਲਜ਼ਾਮਾਂ ਤੋਂ ਬਚ ਕੇ ਬਚ ਕੇ ਰਹੋ, ਕਿਉਂਕਿ ਇਹ ਸੰਸਥਾ ਤੁਹਾਡੀ ਆਪਣੀ ਸੰਸਥਾ ਗੀ, ਸਿੱਖ ਕੌਮ ਦੀ ਨੁਮਾਇੰਦਾ ਜਮਾਤ ਆ। ਸਮੇਂ-ਸਮੇਂ 'ਤੇ ਇਹ ਹੜ੍ਹ ਪੀੜਤ ਹੋ ਗਏ, ਕੋਈ ਸੁਨਾਮੀ ਲਹਿਰ ਹੋ ਗਈ, ਉਹਦੇ ਵਿੱਚ ਮਦਦ ਕਰਦੀ ਆ ਰਹੀ ਆ। ਉਸੇ ਲੜੀ ਦੇ ਤਹਿਤ ਹੀ ਜੋ ਇਹ ਡੀਜ਼ਲ ਦੀ ਜਿਹੜੀ ਸੇਵਾ ਇਸ ਗੁਰਦੁਆਰਾ ਸਾਹਿਬ ਵੱਲੋਂ ਦੋ ਹਜ਼ਾਰ ਲੀਟਰ ਆ ਜਿਹੜਾ ਉਹ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਕਿਸੇ ਵੀ ਰਾਜਸੀ ਪਾਰਟੀ ਤੋਂ ਅਸੀਂ ਉਹ ਉੱਥੇ ਕਰਕੇ ਆਇਆਂਗੇ। ਅਤੇ ਉੱਥੇ ਕੌਣ ਖੜ੍ਹਾ ਸੀ, ਕਿਹੜੀ ਪਾਰਟੀ ਨਾਲ ਖੜ੍ਹਾ ਸੀ, ਉਹਦੇ ਨਾਲ ਸਾਡਾ ਕੋਈ ਸਰੋਕਾਰ ਨਹੀਂ, ਕਿਉਂਕਿ ਸਾਡੇ ਸਾਰੇ ਹੀ ਭਰਾ ਨੇ, ਸਾਡੇ ਸਾਰੇ ਹੀ ਸਤਿਕਾਰਯੋਗ ਨੇ। ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹਨਾਂ ਦਾ ਆਪਣਾ ਕੰਮ ਆ, ਕਿਹੜੀ ਪੋਲੀਟੀਕਲ ਪਾਰਟੀ ਕੀ ਕਰ ਰਹੀ ਆ, ਕੀ ਉੱਥੇ ਵੰਡ ਰਹੀ ਆ। ਜੋ ਵੀ ਉੱਥੇ ਕੋਈ ਸਹਾਇਤਾ ਕਰ ਰਿਹਾ, ਚਾਹੇ ਕੋਈ ਸਮਾਜ ਸੇਵੀ ਹੈ, ਚਾਹੇ ਕੋਈ ਉਹ ਪੋਲੀਟੀਕਲ ਪਾਰਟੀ ਆ, ਉਹ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਅਸੀਂ ਸਾਰਿਆਂ ਨੂੰ ਆਪ ਜੀ ਰਾਹੀਂ, ਇਹ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਆਓ ਆਪਾਂ ਰਲ ਕੇ ਜਿਹੜੀ ਇਹ ਆਪਣੇ ਕੁਦਰਤ ਦੀ ਕਰੋਪੀ ਪਈ ਆ, ਰਲ ਮਿਲ ਕੇ ਭਰਾ ਬਣ ਕੇ ਇੱਕ ਦੂਜੇ ਦਾ ਆਪਾਂ ਸਾਥ ਦਈਏ, ਨਾ ਕਿ ਆਪਾਂ ਇਹ ਇੱਕ ਦੂਜੇ ਦੇ ਝੂਠੇ ਇਲਜ਼ਾਮ ਲਾਈਏ। ਵਾਹਿਗੁਰੂ
ਮੈਨੇਜਰ ਸਾਹਿਬ, ਜਿਵੇਂ ਤੁਸੀਂ ਦੋ ਹਜ਼ਾਰ ਲੀਟਰ ਡੀਜ਼ਲ ਦੀ ਗੱਲ ਕੀਤੀ ਹੈ, ਪਰ ਜਿਹੜੀ ਇੱਕ ਸੋਸ਼ਲ ਮੀਡੀਆ ਤੇ ਕਹਿ ਸਕਦੇ ਕੁਝ ਚੈਨਲਾਂ ਤੇ, ਨਿੱਜੀ ਚੈਨਲਾਂ ਦੇ ਉੱਤੇ ਇੱਕ ਪਰ ਸਲਿੱਪ ਚੱਲ ਰਹੀ ਹੈ ਜਿਹਦੀ ਪ੍ਰਵਾਨਗੀ ਤਿੰਨ ਹਜ਼ਾਰ ਲੀਟਰ ਦੀ ਹੈ।
ਜੀ।
ਕੀ ਹਜ਼ਾਰ ਲੀਟਰ ਵੰਡਿਆ ਗਿਆ ਜਿਹੜਾ ਰਹਿੰਦਾ ਸੀ, ਜਾਂ ਉਹ ਵੰਡਣਾ ਅਜੇ ਬਾਕੀ ਹੈ, ਜਾਂ ਤਿੰਨ ਹਜ਼ਾਰ ਲੀਟਰ ਦੇ ਉਸ ਦਿਨ ਵੰਡਿਆ ਗਿਆ? ਕਿੰਨੇ ਵੰਡਾਂ ਦੇ ਵਿੱਚ ਵੰਡਿਆ ਗਿਆ?
ਉਹ ਜਿਹੜਾ ਤਿੰਨ ਹਜ਼ਾਰ ਲੀਟਰ ਦੀ ਸਾਡੇ ਕੋਲੇ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਨੂੰ ਪ੍ਰਵਾਨਗੀ ਦਿੱਤੀ ਆ, ਤਿੰਨ ਹਜ਼ਾਰ ਲੀਟਰ ਦੀ ਹੀ ਸਾਡੇ ਕੋਲੇ ਮੰਗ ਪੁੱਜੀ ਤੀ ਵੱਖ-ਵੱਖ ਪਿੰਡਾਂ ਦੇ ਵਿੱਚੋਂ। ਉਸੇ ਲੜੀ ਦੇ ਤਹਿਤ ਅਸੀਂ ਨੌ ਤਰੀਕ ਨੂੰ ਦੋ ਹਜ਼ਾਰ ਲੀਟਰ ਸਾਡੀ ਜੋ ਪ੍ਰੋਟੋਕੋਲ ਆ, ਜੋ ਸਾਡਾ ਸਿਸਟਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਾਡੇ ਦਫ਼ਤਰੀ ਅਧਿਕਾਰੀ ਇੰਸਪੈਕਟਰ ਸਾਹਿਬ ਸਾਡੇ ਹਾਜ਼ਰ ਨੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਦੋ ਹਜ਼ਾਰ ਲੀਟਰ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਅਸੀਂ ਦੇ ਕੇ ਆਏ ਹਾਂ। ਜਿਹੜੇ ਪਿੰਡਾਂ ਨੂੰ ਅਸੀਂ ਦੇ ਕੇ ਆਏ, ਉਹਨਾਂ ਸੰਗਤਾਂ ਦੇ ਸਾਡੇ ਕੋਲੇ ਸਾਰੇ ਪੁਖਤਾ ਸਬੂਤ ਵੀ ਨੇ। ਉਹਨਾਂ ਵੱਲੋਂ ਮੰਗ ਆਈ ਆ, ਮੈਂ ਉਹ ਤੁਹਾਡੇ ਮਾਧਿਅਮ ਰਾਹੀਂ ਉਹ ਵੀ ਦਿਖਾਉਣਾ ਚਾਹੁੰਦਾ ਕਿਹੜੇ ਪਿੰਡ ਨੂੰ ਕਿੰਨਾ, ਕਿਹੜੇ ਪਿੰਡ ਨੂੰ ਕਿੰਨਾ ਅਸੀਂ ਡੀਜ਼ਲ ਜਿਹੜਾ ਦਿੱਤਾ ਗਾ। ਅਤੇ ਦੋ ਹਜ਼ਾਰ ਲੀਟਰ ਦੇ ਕੇ ਆਏ ਅਤੇ ਹਜ਼ਾਰ ਲੀਟਰ ਸਾਡੇ ਕੋਲੇ ਹਜੇ ਬਕਾਇਆ ਪਿਆ ਗਾ। ਉਹ ਵੀ ਜਦੋਂ ਸਾਡੇ ਕੋਲੇ ਮੰਗ ਪੁੱਜੂਗੀ, ਅਸੀਂ ਉਹ ਹਜ਼ਾਰ ਲੀਟਰ ਵੀ ਜਿੱਥੇ ਜਿੱਥੇ ਲੋੜ ਹੋਊਗੀ ਉੱਥੇ ਅਸੀਂ ਉਹ ਤੇਲ ਦੀ ਜਿਹੜੀ ਆ ਉਹ ਮੁਹੱਈਆ ਕਰਾਵਾਂਗੇ। ਜਿਹੜੇ ਇਹ ਗੁੰਮਰਾਹ ਪ੍ਰਚਾਰ ਹੋ ਰਹੇ ਨੇ, ਇਹ ਬਿਲਕੁਲ ਬੇਬੁਨਿਆਦ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਐਕਟ ਹੈ, ਉਸ ਐਕਟ ਮੁਤਾਬਕ ਹੀ ਚੀਜ਼ ਖਰੀਦੀ ਜਾਂਦੀ ਆ, ਉਸ ਐਕਟ ਮੁਤਾਬਕ ਹੀ ਚੀਜ਼ ਜਾਣੀ ਖਰਚ ਕੀਤੀ ਜਾਂਦੀ ਆ। ਜਿਹੜਾ ਇਹ ਕੋਈ ਸਿਆਸੀ ਧਿਰ ਦੀ ਗੱਲ ਕਰ ਰਹੇ ਨੇ ਸਾਡੇ ਟਰੱਸਟੀ ਨੇ ਜਾਂ ਸਾਡੇ ਭਰਾ ਨੇ, ਉਹ ਬਿਲਕੁਲ ਬੇਬੁਨਿਆਦ ਨੇ। ਜਿੱਥੇ ਇਸ ਗੁਰਦੁਆਰਾ ਸਾਹਿਬ ਦੀ ਗੱਲ ਹੈ, ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਗੋਲਕ ਆ, ਉਹ ਲੋਕਾਂ ਦੀ ਸੰਗਤਾਂ ਵੱਲੋਂ ਹੀ ਇੱਥੇ ਚੜ੍ਹਾਵਾ ਚੜ੍ਹਾਇਆ ਜਾਂਦਾ ਅਤੇ ਉਹ ਚੜ੍ਹਾਏ ਹੋਏ ਚੜ੍ਹਾਵੇ ਨੂੰ ਜਿੱਥੇ ਕਿਤੇ ਲੋੜ ਮਹਿਸੂਸ ਹੁੰਦੀ ਹੈ, ਉੱਥੇ ਉੱਥੇ ਉਹਦਾ ਉਹਦੀ ਵਰਤੋਂ ਕੀਤੀ ਜਾਂਦੀ ਆ। ਜੋ ਇਹ ਬੇਬੁਨਿਆਦ ਬਿਆਨ ਨੇਗੇ, ਜੋ ਇਹ ਬੇਬੁਨਿਆਦ ਇਲਜ਼ਾਮ ਨੇ, ਉਹਨਾਂ ਵੀਰਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਧਾਰਮਿਕ ਸੰਸਥਾ ਗੀ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੱਕ ਨਾਮਵਰ ਸੰਸਥਾ ਗੀ, ਇਹਦੇ ਕੱਦ ਨੂੰ ਤੁਸੀਂ ਇਹੋ ਜਿਹੇ ਇਲਜ਼ਾਮ ਲਾ ਕੇ ਬੌਣਾ ਨਾ ਕਰੋ। ਤੁਹਾਡਾ ਫਰਜ਼ ਇਹ ਬਣਦਾ ਵੀ ਤੁਸੀਂ ਇਸ ਸੰਸਥਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਇਹਦੀ ਮਦਦ ਕਰਕੇ ਤਾਂ ਕਿ ਆਪਾਂ ਇਸ ਤੋਂ ਵੱਧ ਹੋਰ ਵੀ ਆਪਾਂ ਸਹਾਇਤਾ ਕਰ ਸਕੀਏ।